ਹੁੰਦੀ ਚੋਰੀ ਯਾਰੀ ਮੂਰਖਾ ਵੇ ਪਰਦੇ ਦੀ ਚੀਜ਼, ਹੁੰਦੀ ਚੋਰੀ ਯਾਰੀ ਮੂਰਖਾ ਵੇ ਪਰਦੇ ਦੀ ਚੀਜ਼, ਤੂੰ ਤਾਂ ਪਾਸੇ ਹੋ ਕੇ ਬਹਿ ਗਿਆ, ਮੈਨੂੰ ਦਿੱਤੇ ਕੰਡੇ ਬੀਜ। ਹੁਣ ਜਣਾ ਖਣਾ ਲੰਘਦਾ ਸੁਣਾ ਕੇ ਬੋਲ ਵੇ, ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ, ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ। ਹੋਈ ਗਲਤੀ ਜ਼ਰੂਰ ਨੀ ਤੂੰ ਸੋਲਾਂ ਆਨੇ ਸੱਚ, ਹੋਈ ਗਲਤੀ ਜ਼ਰੂਰ ਨੀ ਤੂੰ ਸੋਲਾਂ ਆਨੇ ਸੱਚ, ਹੁਣ ਮੈਨੂੰ ਸਮਝ ਨਹੀਂ ਆਉਂਦੀ ਖੋਰੇ ਉੱਠਿਆ ਕੀ ਗੱਚ। ਚਲੋ ਮੇਲ ਜੋਲ ਹੋ ਜੂ ਚਾਰ ਦਿਨ ਕੱਟਣੀ, ਪਰ ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ, ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ। ਮੇਰਾ ਨਾਂ ਲੈ ਲੈ ਬੋਲੀਆਂ ਤੂੰ ਪਾਈਆਂ ਗਿੱਧੇ ਵਿੱਚ, ਹੁੰਦਾ ਹਾਜ਼ਮਾ ਜੇ ਠੀਕ ਹੋਣਾ ਪੈਣਾ ਨਹੀਂ ਸੀ ਜਿੱਚ। ਮੇਰਾ ਨਾਂ ਲੈ ਕੇ ਬੋਲੀਆਂ ਤੂੰ ਪਾਈਆਂ ਗਿੱਧੇ ਵਿੱਚ, ਹੁੰਦਾ ਹਾਜ਼ਮਾ ਜੇ ਠੀਕ ਹੋਣਾ ਪੈਣਾ ਨਹੀਂ ਸੀ ਜਿੱਚ। ਕਰ ਰੱਬ ਦਾ ਸ਼ੁਕਰ ਕਿੱਥੋਂ ਜਾਂਦੀ ਮੈਂ ਮੁੱਕਰ, ਕਰ ਰੱਬ ਦਾ ਸ਼ੁਕਰ ਕਿੱਥੋਂ ਜਾਂਦੀ ਮੈਂ ਮੁੱਕਰ, ਭਲਾ ਹੁੰਦਾ ਜੇ ਸਬੱਬ ਨਾਲ ਭਾਈ ਕੋਲ ਵੇ। ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ, ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ। ਉਹ ਸੱਦ ਵਿਆਹ 'ਚ ਸ਼ਰੀਕਾਂ ਮੈਨੂੰ ਦਾਰੂ ਨਾ ਰਜਾ ਕੇ, ਉਹ ਗੱਲੋਂ ਡਰਦੇ ਸੀ ਜਿਹੜੀ ਉਹੀ ਛੱਡੀ ਕਰਵਾ ਕੇ। ਸੱਦ ਵਿਆਹ 'ਚ ਸ਼ਰੀਕਾਂ ਮੈਨੂੰ ਦਾਰੂ ਨਾ ਰਜਾ ਕੇ, ਉਹ ਗੱਲੋਂ ਡਰਦੇ ਸੀ ਜਿਹੜੀ ਉਹੀ ਛੱਡੀ ਕਰਵਾ ਕੇ। ਪੀ ਕੇ ਵੱਜ ਗਈ ਪਕਾਈ ਬਹੁਤੀ ਦੇ ਨਾ ਕਚਿਆਈ, ਪੀ ਕੇ ਵੱਜ ਗਈ ਪਕਾਈ ਬਹੁਤੀ ਦੇ ਨਾ ਕਚਿਆਈ, ਹੁਣ ਚਿੱਤ ਕਰੇ ਲਵਾਂ ਬਿੱਲੋ ਜੀਭ ਕੱਟਣੀ, ਪਰ ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ, ਹਾੜਾ ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ। ਉਹਨੂੰ ਭੁੱਲਿਆ ਨੀ ਕਹਿੰਦੇ ਅੱਜ ਮੁੜ ਕੇ ਜੋ ਕਰ, ਬਣ ਅੱਗੇ ਨੂੰ ਸਿਆਣਾ ਕੰਨ ਮੇਰੇ ਕੋਲੇ ਕਰ। ਉਹਨੂੰ ਭੁੱਲਿਆ ਨੀ ਕਹਿੰਦੇ ਅੱਜ ਮੁੜ ਕੇ ਜੋ ਕਰ, ਬਣ ਅੱਗੇ ਨੂੰ ਸਿਆਣਾ ਕੰਨ ਮੇਰੇ ਕੋਲੇ ਕਰ। ਗੱਲ ਚਿੱਤ ਚੋਂ ਭੁਲਾ ਦੇ ਹੁਣ ਹੱਸ ਕੇ ਵਿਖਾ ਦੇ, ਗੱਲ ਚਿੱਤ ਚੋਂ ਭੁਲਾ ਦੇ ਹੁਣ ਹੱਸ ਕੇ ਵਿਖਾ ਦੇ, ਰਾਜੀ ਤੇਰੀ ਮੈਂ ਰਜ਼ਾ ਚ ਤੂੰ ਨਾ ਨਾ ਤੂੰ ਜਾਵੀਂ ਡੋਲ ਵੇ। ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ, ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ। ਹੋ ਜਾਵਾਂ ਅਸ਼ਕੇ ਰਕਾਨੇ ਖੁਸ਼ੀ ਕਰ ਦਿੱਤਾ ਚਿੱਤ, ਨੀ ਤੂੰ ਭੁੱਖਿਆਂ ਵਾਲੀ ਵਾਲੇ ਕੋਲੋਂ ਲੈ ਗਈ ਬਾਜੀ ਜਿੱਤ। ਹੋ ਜਾਵਾਂ ਅਸ਼ਕੇ ਰਕਾਨੇ ਖੁਸ਼ੀ ਕਰ ਦਿੱਤਾ ਚਿੱਤ, ਨੀ ਤੂੰ ਭੁੱਖਿਆਂ ਵਾਲੀ ਵਾਲੇ ਕੋਲ ਭੁੱਖਿਆਂ ਵਾਲੀ ਵਾਲੇ ਕੋਲੋਂ ਲੈ ਗਈ ਬਾਜੀ ਜਿੱਤ। ਵੀ ਮੈਨੂੰ ਤੇਰੇ ਉੱਤੇ ਮਾਣ ਸੁਣ ਮੇਰੀ ਵੀ ਜ਼ੁਬਾਨ, ਮੈਨੂੰ ਤੇਰੇ ਉੱਤੇ ਮਾਣ ਸੁਣ ਮੇਰੀ ਵੀ ਜ਼ੁਬਾਨ, ਪੀਂਦਾ ਵੇਖ ਕੇ ਢਿੱਲੋਂ ਨੂੰ ਜਾਵੀਂ ਪਾਸਾ ਵੱਟ ਨੀ, ਪਰ ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ। ਪੀ ਕੇ ਦਾਰੂ ਤੂੰ ਤਾਂ ਪਿੰਡ 'ਚ ਵਜਾ ਤੇ ਢੋਲ ਵੇ, ਹਾੜਾ ਟੁੱਟ ਕੇ ਨਾ ਬਹਿ ਜੀ ਮਾਰ ਜੂਗਾ ਜੱਟ ਨੀ।